ਦੋਸਤੋ, ਚਾਰ ਦਿਨ ਪਹਿਲਾਂ ਸੱਤ ਤਰੀਕ ਨੂੰ ਆਪਾਂ ਇੱਕ Daily Jagraon News ਤੋਂ ਲਾਈਵ ਕਰਿਆ ਸੀ ਰਾਏਕੋਟ ਰੋਡ ਤੇ ਪੀਕੇ ਐਕਸੈਸਰੀ ਦੇ ਬਿਲਕੁਲ ਸਾਹਮਣੇ ਵੀ ਇੱਕ ਮਤਲਬ ਲਗਾਤਾਰ ਖੰਭਾ ਉੱਥੇ ਲਾਇਆ ਗਿਆ, ਲਗਾਤਾਰ ਉਹਦੇ ਵਿੱਚੋਂ ਪਾਣੀ ਨਿਕਲ ਰਿਹਾ ਸੀ। ਜਦੋਂ ਵੀ ਮੋਟਰ ਚੱਲਦੀ ਸੀ ਨਗਰ ਕੌਂਸਲ ਦੀ ਤਾਂ ਉਹ ਪਾਣੀ ਮਤਲਬ ਪਿਛਲੇ ਮਹੀਨੇ, ਡੇਢ ਮਹੀਨੇ, ਦੋ ਮਹੀਨੇ ਤੋਂ ਇਹ ਲਗਾਤਾਰ ਚੱਲ ਰਿਹਾ ਸੀਗਾ। ਇਸੇ ਤਰ੍ਹਾਂ ਪਹਿਲਾਂ ਵੀ ਕਈ ਵੀਡੀਓ ਪਈਆਂ। ਚਲੋ ਪਤਾ ਨਹੀਂ ਇਹ ਬਿਜਲੀ ਮਹਿਕਮੇ ਦੀ ਗਲਤੀ ਹੈ ਜਾਂ ਨਗਰ ਕੌਂਸਲ ਦੀ, ਦੋਨਾਂ ਦੀ ਇਹ ਕਹਿ ਲਓ ਵੀ ਉਹਨਾਂ ਦਾ ਉਹਨਾਂ ਨੇ ਉੱਥੇ ਖੰਭਾ ਲਾਇਆ ਤੇ ਦੂਜਿਆਂ ਨੇ ਵੀ ਠੀਕ ਵੀ ਨਹੀਂ ਕਰਿਆ ਜਾਂ ਇੱਕ ਦੂਜੇ ਨੂੰ ਉਹ ਕਰਦੇ ਰਹੇ। ਇਹਦੇ ਨਾਲ ਅੱਜ ਤੁਸੀਂ ਜਿਹੜੀਆਂ ਵੀਡੀਓ ਦੇਖ ਰਹੇ ਹੋ, ਇਹ ਵੀਡੀਓ ਦੇਖੋ ਵੀ ਜਦੋਂ ਬਿਜਲੀ ਮਹਿਕਮੇ ਨੇ ਟਰਾਂਸਫਾਰਮਰ ਰੱਖਿਆ ਤਾਂ ਧਰਤੀ ਥੱਲੋਂ ਇੰਨੀ ਖੋਲ ਹੋ ਚੁੱਕੀ ਸੀ ਵੀ ਟਰਾਂਸਫਾਰਮਰ ਉੱਤੋਂ ਇੱਕਦਮ ਡਿੱਗ ਗਿਆ ਤੇ ਬਹੁਤ ਵੱਡਾ ਬਚਾਅ ਹੋ ਗਿਆ। ਕਈ ਵਾਰੀ ਉੱਥੇ ਨਵੀਆਂ ਗੱਡੀਆਂ ਖੜੀਆਂ ਹੁੰਦੀਆਂ ਨੇ, ਕਿਉਂਕਿ ਪੀਕੇ ਕਾਰ ਐਕਸੈਸਰੀ ਤੇ ਲੋਕ ਐਕਸੈਸਰੀ ਵਗੈਰਾ ਦਾ ਕੰਮ ਕਰਾਉਂਦੇ ਨੇ, ਜਾਂ ਕੋਈ ਥੱਲੇ ਆ ਸਕਦਾ ਸੀਗਾ। ਦੇਖੋ ਛੋਟੀ ਜੀ, ਜਿਵੇਂ ਆਪਾਂ ਆਮ ਕਹਾਵਤ ਕਹਿੰਦੇ ਆ, ਵੇਲੇ ਦਾ ਕੰਮ ਕਵੇਲੇ ਦੀਆਂ ਟੱਕਰਾਂ। ਜੇ ਜਿਸ ਦਿਨ ਇਹ ਪਾਣੀ ਲੀਕ ਸੀ, ਨਾਲੇ ਤਾਂ ਪਾਣੀ ਲੀਕ ਹੋਣ ਤੋਂ ਬਚਦਾ ਤੇ ਨਾਲੇ ਇਹਨੂੰ ਇੰਨਾ ਟਾਈਮ ਨਾ ਲੱਗਦਾ, ਨਾਲੇ ਆ ਜਿਹੜਾ ਸਰਕਾਰ ਦਾ ਨੁਕਸਾਨ ਜਾਂ ਹੋਰ ਹੋਇਆ ਇਹ, ਨਾਲੇ ਆ ਕੋਈ ਹਾਦਸਾ ਵਾਪਰ ਜਾਣਾ ਸੀਗਾ। ਤੁਸੀਂ ਦੇਖੋ ਮੌਕੇ ਦੀਆਂ ਤਸਵੀਰਾਂ ਵੀ ਟਰਾਂਸਫਾਰਮਰ ਰੱਖਣ ਲੱਗੇ ਹੀ ਉੱਥੋਂ ਡਿੱਗ ਗਿਆ। ਤੇ ਆਪਾਂ ਥੋੜੇ ਦਿਨ ਪਹਿਲਾਂ ਤੁਹਾਨੂੰ ਜਿਵੇਂ ਦੱਸਿਆ ਵੀ ਲਾਈਵ ਹੋਏ ਸੀਗੇ ਇਸੇ ਚੀਜ਼ ਵਾਸਤੇ ਵੀ ਭਾਈ ਇਹਦਾ ਇੰਤਜ਼ਾਮ ਕਰਿਆ ਜਾਵੇ ਵੀ ਜਿੱਥੇ ਵੀ ਕਿਤੇ ਤੁਹਾਨੂੰ ਲੱਗਦਾ ਸਮੇਂ ਅਨੁਸਾਰ ਜਿਹੜਾ ਕੰਮ ਹੋ ਜੇ ਉਹਦੇ ਵਰਗੀ ਰੀਸ ਨਹੀਂ ਹੁੰਦੀ। Daily Jagraon News ਤੋਂ ਲਕੇਸ਼ ਸ਼ਰਮਾ, ਭਗਵਾਨ ਭੰਗੂ ਦੀ ਵਿਸ਼ੇਸ਼ ਰਿਪੋਰਟ।
ਖੰਭਾ ਪੱਟ ਗਿਆ ਤਾਂ ਗਲੀ ਤੋਂ ਮੋੜ ਆਂਦਾ, ਅੱਗੇ ਪਿੱਛੇ ਕਿਤੇ ਨਾ, ਨਹੀਂ ਤਾਂ ਰੋਜ਼ ਅੱਗੇ ਪਿੱਛੇ ਗਾਂਹ ਨੂੰ ਚਲੇ ਜਾਣ।
ਜੈ ਸਾਹਿਬ।
ਹਲਾ ਕੇ ਪਤਾ ਲੱਗਾ।
ਬਿਲਡਿੰਗ ਨੂੰ ਦਿੱਤਾ ਸੀਗਾ ਕਰੰਟ।
ਹਾਂ, ਠੀਕ ਹੈ।
ਇਹ ਇਹ ਖੰਭੇ ਨਵੇਂ ਗੱਡੇ ਆ।
ਅੱਛਾ, ਤੇ ਕੀ ਗੱਲਬਾਤ ਹੋਈ ਅੱਜ ਇੱਥੇ?
ਗੱਲ ਅੱਜ ਅੱਜ ਹੋਇਆ, ਜਿਹੜੇ ਖੰਭੇ ਮਜ਼ਬੂਤ ਨਹੀਂ ਕੀਤੇ, ਖੱਡੇ ਭਰ ਕੇ ਨਹੀਂ ਗਈ ਲੇਬਰ।
ਅੱਛਾ ਜੀ।
ਹੁਣ ਉਹ ਇਹਨਾਂ ਨੇ ਰੱਖਤਾ ਟਰਾਂਸਮੀਟਰ ਤੇ।
ਠੀਕ ਹੈ।
ਆਹਾ ਰੱਖਦਾ, ਖੰਭਾ ਹਿੱਲ ਗਿਆ ਤੇ ਉਹ ਥੱਲੇ ਡਿੱਗ ਪਿਆ।
ਹੂੰ। ਅੱਛਾ, ਮਤਲਬ ਨਹੀਂ ਰਿਪੇਅਰ ਕਰਦੇ ਪਏ ਸੀ ਖੰਭੇ ਦੀ?
ਇੱਕ ਆਹ ਖੰਭੇ ਪੱਟ ਕੇ ਥੋੜਾ ਜਿਹਾ ਸਾਈਡ ਤੇ ਕੀਤਾ।
ਅੱਛਾ, ਖੰਭੇ ਪੱਟ ਕੇ ਸਾਈਡ ਤੇ ਕਰਦੇ ਪਏ ਸੀਗੇ।
ਉਹ ਪਾਣੀ ਵਾਲੇ ਪਾਈਪ ਤੇ ਸੁਰਾਖ ਹੋ ਗਿਆ ਸੀ।
ਅੱਛਾ, ਪਾਣੀ ਵਾਲੇ ਪਾਈਪ ਤੇ ਸੁਰਾਖ ਹੋ ਗਿਆ ਸੀਗਾ।
ਸੁਰਾਖ, ਹਾਂ, ਉਹ ਪਾਸੇ ਕੀਤਾ ਥੋੜਾ ਜਿਹਾ।
ਅੱਛਾ, ਉਹ ਪਾਸੇ ਕਰਦੇ ਪਏ ਸੀ ਤਾਂ ਉਹਦੇ ਚੱਕਰ 'ਚ ਆਹ ਹਾਦਸਾ ਹੋਇਆ।
ਹਾਂ, ਉਹਦੇ ਚ ਹੋਇਆ।
ਠੀਕ।
ਇਹ ਫਿਰ ਜਦੋਂ ਪੋਲਾ ਸੀਗਾ, ਗੇੜਾ ਖਾ ਗਿਆ ਖੰਭੇ ਆ, ਥੱਲੇ ਡਿੱਗ ਪਿਆ।
ਹਾਂ, ਠੀਕ ਹੈ। ਨਹੀਂ, ਨਗਰ ਕੌਂਸਲ ਵੀ ਆਈ ਸੀ ਪਾਇ- ਪਾਈਪ ਦੀ ਰਿਪੇਅਰ ਕਰਨ?
ਉਹ ਦੇਖ ਕੇ ਉਹ ਪਹਿਲਾਂ ਤਾਂ ਰਿਪੋਰਟਾਂ ਬਹੁਤ ਹੋਈਆਂ, ਹੁਣ ਹੁਣ ਆਏ ਸੀਗੇ, ਗੇੜਾ ਦੇ ਕੇ ਚੱਲ।
ਹਾਂਜੀ ਹਾਂਜੀ। ਗੇੜਾ ਦੇ ਕੇ ਚਲੇ ਗਏ, ਠੀਕ ਹੈ।